ਬਾਈ ਜੀ ਵਿਸ਼ਵਾਸ ਬਣਾਉਣਾ ਪੈਂਦਾ, ਇੱਕ ਬੰਦੇ ਨੂੰ ਕਰੈਕਟਰ ਸੈੱਟ ਕਰਨਾ ਪੈਂਦਾ।
ਬਣਾਉਣਾ ਪੈਂਦਾ ਜੀ, ਕਰਨਾ ਪੈਂਦਾ ਜੀ,
ਇਹ ਥੋੜੀ ਆ ਵੀ ਅੱਜ ਮੈਨੂੰ ਕਿਸੇ ਫਰੈਂਡ ਨੇ ਆਪਦੇ ਘਰੇ ਸੱਦ ਲਿਆ ਤੇ ਮੈਂ ਉਹਨਾਂ ਦੀ ਰਸੋਈ ਵਾਲੀ ਚੱਕੀ ਜਾਵਾਂ, ਉਹਦਾ ਬਾਈ ਜੀ ਬੰਦਾ ਨਾ ਨਾ ਹੋਇਆ।
ਮੇਨ ਗੱਲ ਇਹ ਹੈ, ਸਹੀ ਗੱਲ ਹੈ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਦੋਸਤ ਗੁਰਵਿੰਦਰ ਕਲਸੀ ਤੇ ਫਿਰ ਹਾਜ਼ਰ ਹੋਏ ਇੱਕ ਨਵੀਂ ਵੀਡੀਓ ਦੇ ਨਾਲ। ਅੱਜ ਇੱਕ ਅਹਿਮ ਵੀਡੀਓ ਆ ਜਿਹਦੇ ਵਿੱਚ ਕੁਛ ਖੁਸ਼ੀ ਵੀ ਆ, ਗਮੀ ਵੀ ਆ, ਕੁਛ ਕੁ ਸਮਾਜਿਕ ਗੱਲਾਂ ਵੀ ਆ। ਆਪਣੇ ਦੋਸਤ ਅਮਰਦੀਪ ਬਾਈ ਕੋਲੇ ਪਹੁੰਚੇ ਆ। ਬਾਈ ਉਹਨਾਂ ਦਾ ਖੁਦ ਦਾ ਚੈਨਲ ਤੇ ਬਾਈ ਹੁਣੀ ਅੱਜ ਕੱਲ ਭੱਜ ਦੌੜ ਦੇ ਜ਼ਮਾਨੇ ਵਿੱਚ ਖੁਸ਼ ਕਰਨ ਦੀ ਕੋਸ਼ਿਸ਼ ਕੀਤੀ ਆ ਆਪਣੀ ਕਮੇਡੀ ਵੀਡੀਓ ਦੇ ਨਾਲ। ਬਾਈ ਉਹਨਾਂ ਦਾ ਮੁਲਾਕਾਤ ਹੋਈ, ਅੱਜ ਤੁਹਾਨੂੰ ਬਾਈ ਉਹਨਾਂ ਦਾ ਮਿਲਾਉਣੇ ਆ, ਕੁਛ ਉਹਨਾਂ ਨਾਲ ਗੱਲ ਸਾਂਝੀਆਂ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਵਧੀਆ, ਚੜ੍ਹਦੀ ਕਲਾ ਜੀ।
ਹੋਰ ਬਾਈ ਠੀਕ ਠਾਕ ਜੀ? ਕਿਵੇਂ ਸਿਹਤਾਂ ਜੀ?
ਹਾਂਜੀ ਹਾਂਜੀ
ਬਾਈ ਜੀ ਆਪਾਂ ਗੱਲ ਕੀ ਖੁਸ਼ੀ ਦੀ, ਅੱਜ ਕੱਲ ਭੱਜ ਦੌੜ ਦੇ ਜ਼ਮਾਨੇ ਦੇ ਵਿੱਚ ਹਰ ਕੋਈ ਇਨਸਾਨ ਬੀਜੀ ਆ, ਖੁਸ਼ੀ ਲੱਭਦਾ ਮਿਲਦੀ ਨਹੀਂ, ਸਮਾਂ ਘੱਟ ਹੈ।
ਜੀ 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 ਬਿਲਕੁਲ ਜੀ,
ਤੁਸੀਂ ਇਹ ਘੱਟ ਸਮੇਂ ਦੇ ਵਿੱਚ ਲੋਕਾਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕੀਤੀ ਆ, ਕਿਵੇਂ ਤੁਹਾਡੇ ਦਿਮਾਗ 'ਚ ਗੱਲ ਆਈ ਤੇ ਕਿਵੇਂ ਤੁਸੀਂ ਸ਼ੁਰੂ ਕੀਤਾ?
ਬਿਲਕੁਲ ਬਿਲਕੁਲ ਜੀ। ਆਏ ਆ ਨਾ ਜੀ, ਅਸੀਂ ਕਿਤੇ ਕੰਮ ਕਰਦੇ ਸੀ ਤੇ ਚਾਰ ਭਰਾ ਉੱਥੇ ਬਹਿ ਜਾਂਦੇ ਸੀਗੇ ਰੋਟੀ ਖਾਣ ਦੇ ਟਾਈਮ।
ਹਾਂਜੀ ਬਾਈ ਜੀ,
ਉੱਥੇ ਚਲੋ ਅਸੀਂ ਹਾਸਾ ਠੱਠਾ ਕਰ ਲੈਣਾ। ਉਹ ਮੈਨੂੰ ਮੁੰਡਿਆਂ ਨੇ ਕਿਹਾ ਵੀ ਤੂੰ ਯਾਰ ਸੋਸ਼ਲ ਮੀਡੀਆ ਤੇ ਪਾਇਆ ਕਰ।
ਠੀਕ ਹੈ ਜੀ। ਹਾਂਜੀ
ਪਹਿਲਾਂ ਤਾਂ ਮੈਂ ਉਹਨਾਂ ਨੂੰ ਲਾਰੇ ਲੂਰੇ ਜਿਹੇ ਲਾਉਂਦਾ ਰਿਹਾ ਵੀ ਨਹੀਂ ਯਾਰ ਨਹੀਂ।
ਹਾਂਜੀ,
ਚਲੋ ਇੱਕ ਦਿਨ ਅਸੀਂ ਚੋਰੀ ਛਪੋਰੀ ਵੀਡੀਓ ਬਣਾ ਕੇ ਤੇ ਚਲੋ ਪਾਤੀ, ਉਹਦਾ ਬਹੁਤ ਵਧੀਆ ਰਿਸਪੌਂਸ ਮਿਲਿਆ।
ਪਾਤੀ ਜੀ,
ਫਿਰ ਨਾ ਮੈਨੂੰ ਪਿੰਡ 'ਚ ਜਿੰਨੇ ਕੁ ਲੋਕਾਂ ਨੇ ਵੇਖੀ ਸੀ, ਮੈਨੂੰ ਲੰਘਦੇ ਟੱਪਦੇ ਨੂੰ ਸਾਰਿਆਂ ਨੇ ਕਿਹਾ ਵੀ ਯਾਰ ਤੂੰ ਬਣਾਇਆ ਕਰ ਵੀਰੇ।
ਬਣਾਇਆ ਕਰ। ਹਾਂਜੀ,
ਤੇ ਚਲੋ ਮੈਨੂੰ ਵੀ ਹੋਇਆ, ਫਿਰ ਆਪ ਦਿਲੋਂ ਹੁਣ ਵੀਰੇ ਕੋਸ਼ਿਸ਼ ਕਰਦੇ ਹਾਂ ਵੀ ਲੋਕਾਂ ਦੀਆਂ ਟੈਨਸ਼ਨਾਂ ਦੂਰ ਕਰ ਸਕੀਏ, ਭਾਵੇਂ ਕੁਛ ਸਕਿੰਟਾਂ ਲਈ ਕਰ ਸਕੀਏ ਜੀ।
ਹੂੰ ਹਾਂਜੀ, ਕੁਛ ਸਕਿੰਟ ਦਾ ਕਰ ਸੀਗੇ। ਜਿਵੇਂ ਆਪਾਂ ਗੱਲ ਕਰਦੇ ਹਾਂ ਜੀ, ਅੱਜ ਕੱਲ ਬੇਰੁਜ਼ਗਾਰੀ ਬਹੁਤ ਜ਼ਿਆਦਾ ਵਧੀ ਹੋਈ ਹੈ, ਤੁਸੀਂ ਇਹਨੂੰ ਕਿਹੜੇ ਮਾਇਨੇ ਨਾਲ ਕਿਹੜੇ ਤਰੀਕੇ ਨਾਲ ਦੇਖਦੇ ਆ ਜੀ ਕਾਰਨ?
ਬਹੁਤ ਜ਼ਿਆਦਾ ਬਾਈ ਜੀ। ਕਾਰਨ ਬਾਈ ਜੀ ਆਏ ਆ ਵੀ ਅੱਜ ਕੱਲ੍ਹ ਪਹਿਲਾਂ ਤਾਂ ਲੋਕਾਂ ਦਾ ਰੁਝਾਨ ਬਾਹਰ ਨੂੰ ਜ਼ਿਆਦਾ ਹੋ ਗਿਆ।
ਹਾਂਜੀ ਬਾਈ।
ਦੂਜੀ ਗੱਲ ਵੀਰੇ ਆਏ ਆ, ਹਰੇਕ ਬੰਦਾ ਜੇ ਕੋਈ ਪਲੱਸ ਟੂ ਕਰਦਾ ਜਾਂ ਮੰਨ ਕੇ ਚਲੋ ਕੋਈ ਪੋਸਟ ਗ੍ਰੈਜੂਏਟ ਆ, ਗ੍ਰੈਜੂਏਟ ਆ, ਹਨਾ, ਉਹ ਇੱਕ ਪ੍ਰਾਈਵੇਟ ਜੋਬ ਕਰਨਾ ਚਾਹੁੰਦਾ ਵੀ ਪ੍ਰਾਈਵੇਟ ਜੋਬ 'ਚ ਆਏ ਆ ਜਿਹੜਾ ਕੱਪੜਾ ਚੰਗਾ ਪਾਇਆ ਹੋਵੇ।
ਹਾਂਜੀ
ਹੁਣ ਉਸ ਇੱਕ ਜੋਬ ਉਹ ਸਾਰਿਆਂ ਨੂੰ ਨਹੀਂ ਨਾ ਮਿਲਣੀ ਭਰਾ, ਠੀਕ ਆ ਨਾ ਜੀ।
ਹਾਂਜੀ, ਮੇਨ ਗੱਲ। ਹਾਂ
ਉਹਨਾਂ ਨੇ ਕੁਆਲੀਫਿਕੇਸ਼ਨ ਵੇਖ ਕੇ ਜੋਬ ਦੇਣੀ ਆ। ਫਿਰ ਉਹ ਪਲੱਸ ਟੂ ਵਾਲੇ ਵਿਚਾਰੇ ਉਹ ਰਹਿ ਜਾਂਦੇ ਆ ਜੀ।
ਹਾਂਜੀ
ਫਿਰ ਉਹ ਕੀ ਆ, ਉਹ ਛੋਟੀ ਮੋਟੀ ਜੋਬ ਕਰਦੇ ਨਹੀਂ, ਕਰਨੀ ਵੀ ਵੱਡੀ ਜੋਬ ਆ ਬਾਈ ਜੀ।
ਹਾਂਜੀ,
ਆਹ ਸਿਸਟਮ ਆ, ਚੰਗੀ ਤਨਖਾਹ ਹੋਵੇ, ਚੰਗੇ ਪੈਸੇ ਮਿਲਣ, ਚੰਗੇ ਕੱਪੜੇ ਪਾਏ ਹੋਣ, ਵੀ ਕੱਪੜੇ ਨਾ ਗੰਦੇ ਹੋਣ ਬਾਈ ਜੀ।
ਜਿਹਦੇ ਵਿੱਚ ਚੰਗੀ ਤਨਖਾਹ ਹੋਵੇ। ਹਾਂਜੀ, ਮਤਲਬ ਕੰਮ ਕਰਨਾ ਹੋਵੇ, ਕੰਮ ਸੌਖਾ ਹੋਵੇ, ਜ਼ੋਰ ਨਾ ਲੱਗੇ।
ਕਰਨਾ ਪੈਂਦਾ ਜੀ ਪਰਿਵਾਰ ਖਾਤਰ। ਬਸ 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 ਆਹ ਆਹ ਕਾਰਨ ਆ ਜੀ। ਉਹ ਪਲੱਸ ਟੂ ਵਾਲੇ ਫਿਰ ਉਹ ਚਲੋ ਕੋਈ ਸੱਜਣ ਹੈ, ਮੇਰੇ ਵੀ ਦੋਸਤ ਆ, ਉਹ ਵੀ ਕਹਿੰਦੇ ਆ ਵੀ ਆਪਾਂ ਆਏ ਆ ਜੀ ਵੀ ਚੰਗਾ ਕੋਈ ਚੰਗੀ ਜੋਬ ਕਰਨੀ ਆ, ਚੰਗੀ ਨੌਕਰੀ ਤੇ ਮਾੜੀ ਕਰਨੀ ਨਹੀਂ।
ਹਾਂਜੀ, ਮਿੱਤਰਤਾ, ਤੁਸੀਂ ਵੀ ਇਹ ਗੱਲ ਬਹੁਤ ਅਹਿਮੀਅਤ ਰੱਖਦੇ ਇਹ ਚੀਜ਼ ਵਿੱਚ, ਤੁਹਾਡੇ ਵੀ ਫਰੈਂਡ ਸਰਕਲ ਬਹੁਤ ਤਗੜਾ ਜੀ।
ਬਿਲਕੁਲ ਜੀ। ਹਾਂਜੀ ਹਾਂਜੀ ਬਾਈ ਜੀ। ਜੀ ਜੀ
ਤੁਸੀਂ ਇਹ ਚੀਜ਼ ਨੂੰ ਕਿਵੇਂ ਆਪਣੇ ਅੱਗੇ ਰੱਖਦੇ ਕਿ ਮਿੱਤਰਤਾ ਜ਼ਰੂਰੀ ਆ?
ਬਾਈ ਜੀ, ਬੰਦਾ ਭਰਾਵਾਂ ਨਾਲ ਹੀ ਵੱਡਾ ਹੁੰਦਾ।
ਠੀਕ ਹੈ ਜੀ।
ਚਲੋ ਅੱਜ ਦੇ ਟਾਈਮ 'ਚ ਦੋਸਤੀ ਬਹੁਤ ਜ਼ਿਆਦਾ ਜ਼ਰੂਰੀ ਆ।
ਹਾਂਜੀ, ਤੁਰੀ ਆਉਂਦੀ ਹੈ ਜੀ।
ਦੋਸਤੀ ਮੁੱਢ ਕਦੀਮੋਂ ਹੀ ਤੁਰੀ ਆਉਂਦੀ ਹੈ। ਠੀਕ ਹੈ ਜੀ, ਤੇ ਮੁੱਢ ਕਦੀਮੋਂ ਹੀ ਬੰਦਾ ਬੰਦਿਆਂ ਨਾਲ ਤੁਰਿਆ ਹੀ ਆਉਂਦਾ।
ਹਾਂਜੀ
ਠੀਕ ਹੈ ਨਾ ਜੀ। ਸਿਸਟਮ ਇਹ ਆ, ਮੰਨ ਲਓ ਤੁਸੀਂ ਕਦੇ ਗਾਂਹ ਪਿਛਾਂਹ ਤੁਹਾਡੇ ਪਰਿਵਾਰ ਨੂੰ ਮੰਨ ਲਓ ਕੋਈ ਮਗਰੋਂ ਲੋੜ ਪੈ ਗਈ, ਜ਼ਰੂਰਤ ਪੈ ਗਈ, ਉੱਥੇ ਤੁਹਾਡੇ ਸੱਜਣ ਹੀ ਕੰਮ ਆਉਣਗੇ ਬਾਈ ਜੀ।
ਹਾਂਜੀ। ਹੂੰ
ਜੇ ਪਰਿਵਾਰ 'ਚ ਕੋਈ ਹੋਰ ਮੈਂਬਰ ਹੈ ਨਹੀਂ, ਮੰਨ ਲਓ ਲੇਡੀਜ਼ ਆ, ਜੈਂਟਸ ਹੈ ਨਹੀਂ ਕੋਈ ਘਰੇ, ਤਾਂ ਮੰਨ ਲਓ ਜੇ ਫਰੈਂਡ ਸਰਕਲ ਆ, ਬੰਦਾ ਫੋਨ ਕਰ ਦਿੰਦਾ ਉੱਥੇ, ਫਿਰ ਜਿਹੜੇ ਭਰਾ ਬਾਈ ਜੀ ਉਹ ਭੱਜ ਕੇ ਜਾਂਦੇ ਆ, ਕੋਈ ਦੁੱਖ ਦੇ ਸੁੱਖ ਦੇ 'ਚ ਸਾਥ ਦਿੰਦੇ ਆ।
ਹਾਂਜੀ। ਹੂੰ ਇੱਕ ਵਿਸ਼ਵਾਸ ਵੀ ਜ਼ਰੂਰੀ ਹੈ,
ਵਿਸ਼ਵਾਸ ਆ ਨਾ ਬਾਈ ਜੀ, ਵਿਸ਼ਵਾਸ ਬਣਾਉਣਾ ਪੈਂਦਾ, ਇੱਕ ਬੰਦੇ ਨੂੰ ਕਰੈਕਟਰ ਸੈੱਟ ਕਰਨਾ ਪੈਂਦਾ।
ਬਣਾਉਣਾ ਪੈਂਦਾ ਜੀ, ਕਰਨਾ ਪੈਂਦਾ ਜੀ।
ਇਹ ਥੋੜ੍ਹੀ ਆ ਵੀ ਅੱਜ ਮੈਨੂੰ ਕਿਸੇ ਫਰੈਂਡ ਨੇ ਆਪਦੇ ਘਰੇ ਸੱਦ ਲਿਆ ਤੇ ਮੈਂ ਉਹਨਾਂ ਦੀ ਰਸੋਈ ਵਾਲੀ ਚੱਕੀ ਜਾਵਾਂ, ਉਹਦਾ ਬਾਈ ਜੀ ਬੰਦਾ ਨਾ ਨਾ ਹੋਇਆ।
ਮੇਨ ਗੱਲ ਇਹ ਹੈ, ਸਹੀ ਗੱਲ ਹੈ ਜੀ। ਹੋਰ ਕਈ ਗੱਲਾਂ ਹੁੰਦੀਆਂ ਆਪਣੇ ਜੀ ਜ਼ਿੰਦਗੀ ਦੇ ਡੇਲੀ ਰੁਝਾਵੇਂ ਵਿੱਚ। ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਸੀਂ ਕੰਮ ਤੇ ਜਾਂਦੇ ਆ, ਤੁਸੀਂ ਸਵੇਰ ਸ਼ਾਮ ਤੱਕ ਕਿਸ ਤਰ੍ਹਾਂ ਆਪਦਾ ਇੱਕ ਟਾਈਮ ਸਪੈਂਡ ਕਰਦੇ ਆ, ਉਸ ਵਿੱਚੋਂ ਕਿਵੇਂ ਟਾਈਮ ਕੱਢਦੇ ਆ ਵੀਡੀਓ ਲੈਣ ਲਈ?
ਜੀ ਜੀ ਹਾਂਜੀ ਬਾਈ ਜੀ। ਬਾਈ ਜੀ ਆਏ ਆ, ਮੈਂ ਵੀ ਪੋਸਟ ਗ੍ਰੈਜੂਏਟ ਆ, ਮੈਨੂੰ ਕੋਈ ਵਧੀਆ ਜੋਬ ਨਹੀਂ ਮਿਲੀ।
ਹਾਂਜੀ, ਮਿਲੀ ਜੀ।
ਚਲੋ ਜੀ ਕੋਸ਼ਿਸ਼ ਕੀਤੀ, ਨਹੀਂ ਮਿਲੀ, ਫਿਰ ਹੁਣ ਆਪਦੇ ਪਰਿਵਾਰ ਵੱਲ ਵੀ ਵੇਖਣਾ ਸੀਗਾ, ਮੈਂ ਕਿੰਨਾ ਕੁ ਚਿਰ ਆਪਦੇ ਪਿਓ ਦੇ ਬਟੂਏ 'ਚੋਂ ਪੈਸੇ ਮੰਗਦਾ ਰਹਿੰਦਾ।
ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ, ਮੈਂ ਸੋਚਿਆ ਚਲੋ ਕੋਈ ਨਹੀਂ, ਜੇ ਨਹੀਂ ਮਿਲਦੀ ਉਹਨਾਂ ਚਿਰ ਕੋਈ ਆਮ ਕੰਮ ਕਰ ਲਈਏ।
ਹੂੰ
ਫਿਰ ਮਿਸਤਰੀਆਂ ਦੇ ਮੁੰਡੇ ਆ ਜੀ, ਮੈਂ ਤਾਂ ਮਿਸਤਰੀਆਂ ਵਾਲੇ ਕੰਮ ਨੂੰ ਹੀ ਪਹਿਲ ਦਿੱਤੀ, ਵੈਲਡਿੰਗ ਦਾ ਕੰਮ ਕਰਨਾ ਸਿੱਖਿਆ, ਫਿਰ ਉਹ ਕਰਨ ਲੱਗੇ।
ਹਾਂਜੀ ਹਾਂਜੀ।
ਹੁਣ ਆਏ ਆ ਜੀ, ਸਾਡੀ ਨੌ ਤੋਂ ਸਾਢੇ ਛੇ ਵਜੇ ਤੱਕ ਡਿਊਟੀ ਹੁੰਦੀ ਆ।
ਤੁਸੀਂ ਆਪਣੇ ਕੰਮ ਵਿੱਚ ਪੂਰੇ ਸੈਟੀਸਫਾਈ ਹੈ ਕਿ ਮੈਂ ਆਪਦੇ ਮਨ ਚ ਤਸੱਲੀ ਹੈ ਕਿ ਖੁਸ਼ ਹਾਂ ਪੂਰਾ
ਹਾਂਜੀ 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 ਬਾਈ ਜੀ, ਮੈਂ ਲਾਈਫ 'ਚ ਫੁੱਲ ਸੈਟੀਸਫਾਈ ਹਾਂ ਹੁਣ, ਵੀ ਦਿਲ ਨੂੰ ਤਸੱਲੀ ਆ।
ਸੈਟੀਸਫਾਈ ਆ,
ਹਾਂਜੀ ਚਲੋ ਠੀਕ ਆ, ਅੱਜ ਲਾਈਫ ਬਹੁਤ ਚੇਂਜ ਹੋ ਗਈ ਆ ਪਹਿਲਾਂ ਨਾਲੋਂ, ਠੀਕ ਆ, ਬਹੁਤ ਫਾਸਟ ਹੋ ਗਿਆ ਜ਼ਮਾਨਾ।
ਮਨ ਫਸਟ ਹੈ।
ਠੀਕ ਆ ਜੀ, ਪਰ ਆਪਦੇ ਵੱਲੋਂ ਫੁੱਲ ਸੈਟੀਸਫਾਈ ਆ ਭਰਾ ਜੀ।
ਹੋਰ ਕੋਈ ਜ਼ਿੰਦਗੀ ਦੇ ਵਿੱਚ ਕੋਈ ਗੱਲਬਾਤ, ਸੁਨੇਹਾ ਦੋਸਤਾਂ ਤੱਕ, ਯਾਰਾਂ ਮਿੱਤਰਾਂ ਤੱਕ ਜੀ?
ਸੁਨੇਹਾ ਇਹ ਆ ਬਾਈ ਜੀ, ਜੇ ਤਾਂ ਯਾਰੀਆਂ ਖੱਟੀਆਂ ਤਾਂ ਬਾਈ ਜੀ ਉਹਨੂੰ ਦਿਲੋਂ ਨਿਭਾਓ, ਐਂਡ ਤੱਕ ਨਿਭਾਓ।
ਹੂੰ
ਠੀਕ ਆ, ਜੇ ਤੁਸੀਂ ਯਾਰੀ ਐਵੇਂ ਯਾਰੀ ਵਾਲਾ ਫਿਰ ਢੋਲ ਗਲ 'ਚ ਪਾਇਆ ਹੀ ਆ ਜੇ, ਫਿਰ ਉਹਨੂੰ ਚੱਜ ਨਾ ਵਜਾਓ, ਐਵੇਂ ਡਰਾਮਾ ਨਾ ਕਰੋ
ਇੱਕ ਤੁਸੀਂ ਆਪਣੀ ਵੀਡੀਓ ਦੇ ਵਿੱਚ ਜੀ ਕਾਫੀ ਗੱਲਾਂ ਕਰਦੇ ਹੁੰਦੇ ਆ, ਜਿਵੇਂ ਅੱਜ ਕੱਲ ਸਮੇਂ ਸੋਸ਼ਲ ਮੀਡੀਆ ਬਹੁਤ ਵੱਧ ਗਈ ਆ, ਤੇ ਤੁਸੀਂ ਇਹ ਗੱਲਾਂ ਕਰਦੇ ਹੁੰਦੇ ਕਿ ਭਿਖਾਰੀ ਤੇ ਬਾਬੇ ਬਹੁਤ ਜ਼ਿਆਦਾ ਹੋ ਗਏ।
ਜੀ। ਬਾਬੇ ਬਾਈ ਜੀ ਐਂ ਆ ਵੀ ਅੱਜ ਕੱਲ੍ਹ ਤੁਹਾਨੂੰ ਪਤਾ ਹੈ, ਅੱਗੇ ਤਾਂ ਸਿਆਣਿਆਂ ਦੇ ਹੁੰਦੀ ਇੱਟ ਪੱਟੇ ਬਾਬਾ ਮਿਲਦਾ, ਹੁਣ ਤਾਂ ਉੱਤੇ ਹੀ ਦੋ ਦੋ ਬੈਠੇ ਹੁੰਦੇ ਆ ਜੀ।
ਹਾਂਜੀ, ਸਹੀ ਗੱਲ ਹੈ।
ਇੱਥੇ ਮੇਰਾ ਕੋਈ ਫਰੈਂਡ ਸੀਗਾ ਤੇ ਅਸੀਂ ਉਹਦੇ ਘਰੇ ਜਾ ਵੜੇ।
ਹਾਂਜੀ,
ਚਲੋ ਜੀ, ਉਹਨਾਂ ਦੇ ਘਰੇ ਨਾ ਕੋਈ ਬਾਬਾ ਕਿਰਾਏ ਤੇ ਰਹਿੰਦਾ ਸੀਗਾ, ਤੇ ਉਹ ਬਾਬਾ ਕਿਰਾਏ ਤੇ ਰਹਿੰਦਾ ਸੀ, ਵੀਰਵਾਰ ਨੂੰ ਆਪਦਾ ਉਹ ਚੌਂਕੀ ਦੀਵਾਨ ਲਾਉਂਦਾ ਸੀਗਾ, ਪੁੱਛਾਂ ਕੱਢਦਾ ਸੀ ਉੱਥੇ।
ਠੀਕ ਹੈ ਜੀ। ਹਾਂਜੀ
ਤੇ ਉਹ ਬੰਦੇ ਸੀ ਘਰੋਂ ਸਹਿੰਦੇ, ਥੋੜਾ ਜਿਹਾ ਉਹਨਾਂ ਦਾ ਸਰਕਾਰੀ ਦਰਬਾਰੇ ਸਿੱਕਾ ਚੱਲਦਾ ਸੀ, ਤੇ ਉਹ ਵੇਚਦੇ ਸੀ ਪੋਸਤ ਭੁੱਕੀ ਭੁੱਕੀ ਵੇਚਦੇ ਸੀ ਬਾਈ ਜੀ।
ਹਾਂਜੀ, ਠੀਕ ਹੈ ਜੀ। ਓਕੇ,
ਤੇ ਉੱਥੇ ਕੀ ਨਾਲ ਲੈਂਦੇ ਆ, ਇੱਕ ਦਿਨ ਬਾਬੇ ਦਾ ਦੀਵਾਨ ਲੱਗਾ ਤੇ ਉਧਰੋਂ ਰੇਡ ਪੈ ਗਈ।
ਫਿਰ ਪਈ।
ਉਹ ਬਾਬੇ ਦੇ ਹੁਣ ਜੋ ਦੀਵਾਨ ਚ ਢੋਲਕੀਆਂ ਛਣੀਆਂ ਖੜਕੀ ਜਾਣ, ਉਧਰੋਂ ਮੁਲਾਜ਼ਮ ਚੜ੍ਹ ਕੇ ਆ ਗਏ ਤੇ ਆਈਆਂ ਵੀ ਗੱਡੀਆਂ ਦੀਆਂ ਗੱਡੀਆਂ ਹੀ।
ਹਾਂਜੀ,
ਤੇ ਬਾਕੀ ਤਾਂ ਤੇਰੇ ਮੇਰੇ ਵਰਗੇ ਭੱਜ ਗਏ ਤੇ ਰਹਿ ਗਿਆ ਉਹ ਸਿਆਣਾ ਜਿਹੜਾ ਬਾਬਾ ਸੀਗਾ।
ਬਾਬਾ ਰਹਿ ਇਕੱਲਾ।
ਹਾਂ, ਉਹ ਬਾਬੇ ਦੀ ਬਾਂਹ ਫੜ ਲਈ ਉਹਨੇ, ਉਹ ਆਂਦਾ ਜੀ ਮੈਨੂੰ ਛੱਡ ਦੋ ਮੈਂ ਸਿਆਣਾ। ਪੁਲਿਸ ਵਾਲਾ ਕਹਿੰਦਾ ਕੀ? ਆਂਦਾ ਜੀ ਮੈਨੂੰ ਛੱਡ ਦੋ ਮੈਂ ਸਿਆਣਾ। ਉਹਨੇ ਮਾਰਿਆ ਲਫੇੜਾ, ਕਹਿੰਦਾ ਤੂੰ ਟੱਟ ਗਏ। ਬਾਬਿਆਂ ਦਾ ਤਾਂ ਬਾਈ ਜੀ ਬੜਾ ਬੁਰਾ ਹਾਲ ਆ।
ਘਰ ਘਰ ਇਹੀ ਹਾਲ।
ਘਰ ਘਰ ਬਾਈ ਜੀ, ਬਿਲਕੁਲ।
ਇੱਕ ਗੱਲਾਂ ਆਪਾਂ ਗੱਲਾਂ 'ਚ ਗੱਲਾਂ ਕਰਦੇ ਆ ਕਿ ਸੋਸ਼ਲ ਮੀਡੀਆ ਨੂੰ ਤੁਸੀਂ ਕਿਸ ਆਧਾਰ ਤੇ ਚੱਲਦੇ ਆ?
ਸੋਸ਼ਲ ਮੀਡੀਆ ਬਾਈ ਜੀ ਹੈ ਤਾਂ ਵਧੀਆ, ਚਲੋ ਇੱਕ ਆਏ ਆ ਵੀ ਦੂਰ ਬੈਠੇ ਸੱਜਣਾ ਨਾਲ ਬੰਦੇ ਦੀ ਗੱਲਬਾਤ ਹੋ ਜਾਂਦੀ ਆ, ਕੋਈ ਸੁੱਖ ਸੁਨੇਹੇ ਲੱਗ ਜਾਂਦੇ ਆ, ਠੀਕ ਆ ਜੀ।
ਹਾਂਜੀ
ਜੇ ਮੰਨ ਲਓ ਕਿਸੇ ਨੂੰ ਕਿਸੇ ਕੰਮ ਬਾਰੇ ਨਹੀਂ ਨੌਲੇਜ, ਅਗਲਾ YouTube ਤੇ ਸਰਚ ਕਰਕੇ ਦੇਖ ਲੈਂਦਾ,
ਹਾਂਜੀ ਅੱਜ ਅੱਜ ਕੱਲ੍ਹ ਹਰ ਇੱਕ ਕੰਮ YouTube ਤੇ ਪਿਆ ਜੀ।
YouTube ਤੇ ਪਿਆ ਬਾਈ ਜੀ, ਠੀਕ ਆ। ਦੁਨੀਆ ਤੁਹਾਨੂੰ ਦੱਸੀ ਜਾਂਦਾ ਬਹੁਤ ਐਡਵਾਂਸ ਹੋ ਗਈ ਆ, ਪਰ ਚੱਕਰ ਇਹ ਆ ਸੋਸ਼ਲ ਮੀਡੀਆ ਤਾਂ ਸਹੀ ਆ ਜੇ ਆਪਾਂ ਆਪ ਸਹੀ ਆ, ਠੀਕ ਆ।
ਹੂੰ ਵਾਪਸ ਨਹੀਂ ਆ।
ਜੇ ਆਪਾਂ ਫਿਰ ਉਹੀ ਗੱਲ ਆ ਗਈ ਨਾ ਪਿੱਛੇ ਜੇ ਉਹ ਕੰਮ ਕਿਉਂ ਕੀਤਾ ਬਾਈ ਜੀ, ਜੇ ਆਪਾਂ ਉਹਦੀ ਦੁਰਵਰਤੋਂ ਕਰਾਂਗੇ, ਠੀਕ ਆ, ਹਰੇਕ ਘਰੇ ਕੁੜੀਆਂ ਬੁੜੀਆਂ ਹੈਗੀਆਂ, ਠੀਕ ਆ ਨਾ, ਐ ਚੰਗਾ ਨਹੀਂ ਲੱਗਦਾ ਬਾਈ ਜੀ ਆਪਾਂ ਸੋਸ਼ਲ ਮੀਡੀਆ ਤੇ ਗੰਦ ਫਸਾਈ ਜਾਂਦੇ ਕੁਛ ਪੈਸਿਆਂ ਖਾਤਰ ਯਾਰ।
ਹਾਂਜੀ,
ਕੀ ਉਹਨਾਂ ਪੈਸਿਆਂ ਨੂੰ ਚੱਟਣਾ, ਉਹ ਜਿਹੇ ਪੈਸਿਆਂ ਨੂੰ ਬਾਈ ਜੀ ਜਿੰਨਾ ਇੱਜ਼ਤ ਹੀ ਨਾ ਹੋਈ।
ਜੇ ਚੀਜ਼ ਦਿਖਾਉਣੀ ਤਾਂ ਚੰਗੀ ਦਿਖਾਓ, ਨੌਲੇਜ ਵਾਲੀ ਦਿਖਾਓ, ਘਰ ਦੇ ਪਰਿਵਾਰ ਬਹਿ ਕੇ ਧੀਆਂ ਭੈਣਾਂ ਵੇਖ ਬੈਠ ਕੇ ਦੇਖ ਸਕਣ, ਬੱਚੇ ਦੇਖ ਕੇ ਉਹਨੂੰ ਕੁਛ ਚੰਗਾ ਸਿੱਖਣ।
ਚੰਗੀ ਦਿਖਾਓ, ਆਪਾਂ ਤਾਂ ਇਹ ਕਹਿੰਦੇ ਆ। ਹਾਂਜੀ, ਬਿਲਕੁਲ ਬਿਲਕੁਲ, ਚੰਗਾ ਸਿੱਖਣ ਬਾਈ ਜੀ।
ਹੋਰ ਜਿਵੇਂ ਜਿਸ ਤਰ੍ਹਾਂ ਇੱਕ ਤੁਸੀਂ ਭਿਖਾਰੀਆਂ ਤੇ ਵੀਡੀਓ ਪਾਈ ਸੀ।
ਭਿਖਾਰੀਆਂ ਦਾ ਬਾਈ ਆਏ ਆ, ਮੈਂ ਤੁਹਾਨੂੰ ਦੱਸਦਾ ਜੀ, ਇੱਥੇ ਤਲਵੰਡੀ ਫਾਟਕ ਲੱਗਦਾ ਜੀ, ਉੱਥੇ ਕੀ ਆ, ਮੈਂ ਆਪਦੇ ਅੱਖੀਂ ਦੇਖਿਆ ਵਾ, ਤਲਵੰਡੀ ਤੁਸੀਂ ਕਿਸੇ ਬੰਦੇ ਨੂੰ ਪੁੱਛ ਲਓ ਤਲਵੰਡੀ ਭਾਈ ਚ, ਉੱਥੇ ਕੀ ਆ, ਜਦੋਂ ਫਾਟਕ ਲੱਗਦੇ ਆ ਉਹ ਦੋ ਤਿੰਨ ਬੰਦੇ ਹੈਗੇ ਆ, ਉਹ ਰਲ ਕੇ ਇੱਕ ਇੱਧਰਲੇ ਪਾਸੇ ਲਾਈਨ ਲੱਗਦੀ ਉਧਰ ਨੂੰ ਹੋ ਜਾਂਦਾ, ਦੂਜਾ ਦੂਜੇ ਪਾਸੇ ਵਾਲੀ ਲਾਈਨ ਨੂੰ ਹੋ ਜਾਂਦਾ।
ਹਾਂਜੀ। ਹੂੰ ਕੁਛ ਪੈਸੇ ਇਕੱਠੇ ਕਰਨ ਲਈ।
ਉਹ ਪੈਸੇ ਇਕੱਠੇ ਕਰਕੇ ਬਾਅਦ ਚ ਪਾ ਕੇ ਫੇਰ ਉਹ ਤੇ ਚੰਗੀ ਸ਼ਰਾਬ ਹੁੰਦੀ ਉਹਨਾਂ ਕੋਲੇ, ਚੰਗਾ ਉਹ ਹੁੰਦਾ, ਉਹ ਤੁਹਾਨੂੰ ਅਗਲੇ ਫਾਟਕਾਂ ਦਾ ਟਾਈਮ ਹੋ ਜਾਂਦਾ ਫੇਰ
ਹੂੰ ਸ਼ਰਾਬ ਦੇ ਨਾਲ ਉਹ ਪਾਣੀ ਤਾਂ ਪੀਂਦੇ ਨਹੀਂ,
ਪਾਣੀ ਥੋੜੀ ਪੀਂਦੇ ਬਾਈ ਜੀ, ਪਾਣੀ ਤਾਂ ਉਹਨਾਂ ਦੇ ਮੂੰਹ 'ਚ ਆ ਜਾਂਦਾ ਉਹਨਾਂ ਨੇ ਸ਼ਰਾਬ ਵੇਖ ਕੇ।
ਨਾਲ ਭੁਜੀਆ ਹੋ ਗਿਆ, ਹੋਰ ਸਮਾਨ ਵੱਖਰਾ ਹੋ ਗਿਆ।
ਉਹ ਬਾਈ ਜੀ ਉਹ ਤਾਂ ਨਸ਼ਾ ਲਾਉਣ ਵਾਲੇ ਬੰਦੇ ਆ
ਦਾਰੂ ਵਾਲੇ ਦਾਰੂ ਵਾਲੇ ਬੰਦੇ ਦਾ ਸੌ ਬਹਾਨਾ ਬਣਾ ਹੀ ਲੈਂਦੇ ਦਾਰੂ ਪੀਣ ਦਾ।
ਬਾਈ ਜੀ। ਅਮਲੀ ਨੇ ਜੇ ਅਮਲੀ ਨੇ ਸੋਚ ਲਿਆ ਨਾ ਵੀ ਉਹਨੇ ਨਸ਼ਾ ਕਰਨਾ, ਉਹਨੂੰ ਪਤਾ ਨਹੀਂ ਰੱਬ ਨੇ ਕਿੱਥੋਂ ਪੈਸਿਆਂ ਦਾ ਜੁਗਾੜ ਕਰ ਦੇਣਾ, ਹੋ ਜਾਂਦਾ।
ਕਰਨਾ ਜੀ।
ਮੈਂ ਖੁਦ ਆਪਦੇ ਅੱਖੀਂ ਇਹ ਚੀਜ਼ਾਂ ਦੇਖੀਆਂ ਬਾਈ ਜੀ।
ਮਿਹਨਤੀ ਬੰਦਾ ਸੁਬਾਹ ਲੱਗ ਕੇ ਸ਼ਾਮ ਤੱਕ ਮਿਹਨਤ ਕਰਦਾ ਜੀ, ਉਹਦੇ ਮਿਹਨਤ ਪੱਲੇ ਪੈਂਦੀ ਆ, ਉਹ ਘਰੇ ਮਜ਼ਦੂਰੀ ਲੈ ਕੇ ਜਾਂਦਾ ਬੱਚਿਆਂ 'ਚ, ਉਹ ਵੀ ਟਾਈਮ ਪਾਸ ਕਰਦਾ।
ਬਿਲਕੁਲ ਜੀ, ਬਿਲਕੁਲ ਜੀ, ਜੀ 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 ਜੀ, ਬਿਲਕੁਲ ਜੀ।
ਸ਼ਰਾਬੀ ਬੰਦੇ ਤਾਂ ਉਹ ਇਹੀ ਚੀਜ਼ ਮੰਨਦੇ ਆ ਕਿ ਅਸੀਂ ਸਿਰਫ ਇੱਕ ਦਿਹਾੜੀ ਲਾਉਣੀ ਤਾਂ ਨਸ਼ਾ ਪੂਰਾ ਕਰਨਾ,
ਬਾਈ ਜੀ ਨਸ਼ੇ ਵਾਲਿਆਂ ਨੂੰ ਤਾਂ ਨਸ਼ੇ ਨਾਲ ਹੀ ਆ, ਠੀਕ ਆ, ਉਹਨੂੰ ਨਸ਼ੇ ਤੱਕ ਹੀ ਮਤਲਬ ਹੁੰਦਾ, ਉਹਨੂੰ ਆਪਦੇ ਘਰ ਪਰਿਵਾਰ ਨਾਲ, ਹੋਰ ਕਿਸੇ ਰਿਸ਼ਤੇਦਾਰ ਨਾਲ ਤਾਂ ਬਹੁਤ ਦੂਰ ਦੀ ਗੱਲ, ਆਪਦੇ ਘਰ ਪਰਿਵਾਰ ਨਾਲ ਨਹੀਂ ਮੋਹ ਰਹਿੰਦਾ ਉਹਨੂੰ, ਬਸ ਆਪਦਾ ਨਸ਼ਾ। ਜੇ ਰਾਤ ਨੂੰ ਸੌਂ ਗਿਆ ਤਾਂ ਜੇ ਨੀਂਦ ਉਹਨੂੰ ਤਾਂ ਆਊਗੀ ਜੇ ਉਹਦੇ ਕੋਲੇ ਤੜਕੇ ਜੋਗਾ ਹੈਗਾ, ਐਡਵਾਂਸ ਹੈਗਾ, ਫੇਰ ਉਹਨੂੰ ਨੀਂਦ ਆਊਗੀ, ਨਹੀਂ ਨੀਂਦ ਨਹੀਂ ਆਉਂਦੀ ਬਾਈ ਜੀ।
ਐਡਵਾਂਸ ਰੱਖਦੇ ਆ।
ਹਾਂਜੀ ਹਾਂਜੀ ਹਾਂਜੀ,
ਜਾਂਦੇ ਆਉਂਦੇ ਹੋ। ਆਪਾਂ ਗੱਲਾਂ ਕਰਦੇ ਰਹਿੰਦੇ ਆ ਜੀ ਕਿ ਅੱਜ ਕੱਲ੍ਹ ਹਾਲਾਤ ਉਹੋ ਜਿਹੇ ਹੋਏ ਪਏ ਆ ਕਿ ਆਪਾਂ ਬੰਦਾ ਆਪਦੇ ਆਪ ਸੇਫ ਨਹੀਂ।
ਬਿਲਕੁਲ ਬਿਲਕੁਲ ਬਾਈ ਜੀ, ਇਹ ਹੈ ਸਿਸਟਮ। ਇਹ ਬਾਈ ਆਏ ਆ ਨਾ, ਫਿਰ ਉਹੀ ਗੱਲ ਬੇਰੁਜ਼ਗਾਰੀ ਤੇ ਆ ਕੇ ਖੜ ਗਈ। ਹੁਣ ਬੇਰੁਜ਼ਗਾਰੀ ਆ, ਕੰਮ ਕੋਈ ਕਰਨਾ ਨਹੀਂ, ਕੁਛ ਹੈਗੇ ਸੱਜਣ ਕੰਮ ਕਰਦੇ ਨਹੀਂ, ਫਿਰ ਉਹ ਕੀ ਕਰਦੇ ਆ, ਲੁੱਟਾਂ ਖੋਹਾਂ ਦੇ ਹੋ ਜਾਂਦੇ ਆ।
ਹੂੰ ਹੂੰ
ਹੁਣ ਇੱਥੇ ਫਿਰੋਜ਼ਪੁਰ ਜ਼ਿਲ੍ਹੇ ਦੀ ਇੱਕ ਦਿਨ ਮੈਂ ਖਬਰ ਪੜ੍ਹਦਾ ਸੀਗਾ ਤੇ ਚੋਰਾਂ ਨੇ ਬਾਈ ਜੀ ਲਿਖ ਕੇ ਲਾਤੇ ਸੀ, ਮੈंने ਪੋਸਟਰ ਲਾਤੇ ਸੀਗੇ ਕਿ ਸੋਸ਼ਲ ਮੀਡੀਆ ਤੇ ਪਤਾ ਸੀ, ਮੈਨੂੰ ਜ਼ਿਆਦਾ ਕਲੀਅਰ ਨਹੀਂ ਪਤਾ, ਪਰ ਇੰਨਾ ਪਤਾ ਵੀ ਉਹਨਾਂ ਨੇ ਕਿਹਾ ਇਹ ਵੀ ਜਿਹਦੀ ਜੇਬ 'ਚ ਹਜ਼ਾਰ ਰੁਪਈਏ ਤੋਂ ਘੱਟ ਰੁਪਈਆ ਹੋਇਆ ਰਾਤ ਨੂੰ ਸਾਨੂੰ ਮਿਲਦਾ ਮਿਲ ਗਿਆ ਤੇ ਅਸੀਂ ਕੁੱਟਾਂਗੇ ਬਹੁਤ।
ਕਿ ਘੱਟ ਤੋਂ ਘੱਟ ਜੇ ਘਰੋਂ ਬਾਹਰ ਨਿਕਲਣਾ ਤਾਂ ਇੱਕ ਹਜ਼ਾਰ ਰੁਪਇਆ ਪਾ ਕੇ ਨਿਕਲੋ।
ਹਜ਼ਾਰ ਰੁਪਈਆ ਚਾਹੀਦਾ ਯਾਰ, ਚੋਰਾਂ ਦੀ ਡਿਮਾਂਡ ਹੋ ਗਈ ਫਿਰ ਤਾਂ, ਲੁੱਟਣ ਵਾਲਿਆਂ ਦੀ। ਬਾਈ ਜੀ ਜ਼ਮਾਨਾ ਕਿੱਧਰ ਨੂੰ ਜਾ ਰਿਹਾ।
ਤੇ ਇਹ ਸਾਰੇ ਮੁੰਡੇ ਪੜ੍ਹੇ ਲਿਖੇ ਹੁੰਦੇ।
ਪੜ੍ਹੇ ਲਿਖੇ ਹੁੰਦੇ ਆ ਬਾਈ ਜੀ, ਬਸ ਉਹ ਆਏ ਆ ਵੀ ਗਲਤ ਸੁਸਾਇਟੀ 'ਚ ਪੈ ਜਾਂਦੇ ਆ ਤੇ ਨਸ਼ਾ ਪੱਤਾ ਕਰਕੇ ਬਸ ਉਹ ਨਸ਼ੇ ਤੱਕ ਹੀ ਮਤਲਬ ਰਹਿ ਜਾਂਦਾ ਬਾਈ ਜੀ ਉਹਨਾਂ ਨੇ।
ਇੱਕ ਸਰਕਾਰ ਆਟਾ ਦਾਲ ਫ੍ਰੀ ਕਰੀ ਬੈਠੀ ਹੈ।
ਬਾਈ ਜੀ ਆਟਾ ਦਾਲ ਛੱਡੋ, ਹੁਣ ਤਾਂ ਜੀਭ ਵਾਲੀਆਂ ਗੋਲੀਆਂ ਵੀ ਫ੍ਰੀ ਆ, ਕਿੰਨੇ ਸਾਲਾਂ ਦੀਆਂ ਫ੍ਰੀ ਆ, ਉਹ ਸਰਕਾਰੀ ਮਿਲਦੀਆਂ। ਉਹ ਕੁਛ ਸਾਡੇ ਵਰਗੇ ਸੱਜਣਾ ਉਹ ਤੜਕੇ ਜਾਂਦੇ ਆ, ਲੈ ਕੇ ਵਾਪਸ ਆ ਜਾਂਦੇ ਆ। ਚਲੋ ਜੀ ਕੰਮ ਕੋਈ ਕਰਨ ਨਹੀਂ, ਬਹਿ ਕੇ ਮੋੜਾਂ ਦੇ ਤਾਸ਼ ਕੁੱਟ ਲਈ ਜਾਂ ਲੋਕਾਂ, ਸਾਰਿਆਂ ਦੀ ਗੱਲ ਨਹੀਂ ਕਰਦਾ ਪਰ ਕੋਈ ਸੱਜਣ ਹੈ ਇਦਾਂ ਦੇ, ਉਹ ਤੜਕੇ ਜਾਂਦੇ ਆ ਬਾਈ ਜੀ, ਲਾਈਨ 'ਚ ਲੱਗ ਜਾਂਦੇ ਆ, ਨਹਾ ਧੋ ਕੇ ਤੇ ਮੁੜ ਕੇ ਬਸ ਖਾ ਕੇ ਗੋਲੀ ਤੇ ਪੌਂਟੀ ਚੱਡਾ ਬਣ ਕੇ ਬਹਿ ਜਾਂਦੇ ਆ।
ਕਈ ਭੈਣਾਂ ਆਪਣੀਆਂ ਕੁਝ ਚੀਜ਼ ਲੈਣ ਲਈ ਇੱਕ ਬੱਸਾਂ ਦੇ ਵਿੱਚ ਆਧਾਰ ਕਾਰਡ ਚੱਲ ਪਿਆ, ਉਹ ਫ੍ਰੀ ਹੋ ਗਿਆ।
ਉਹ ਤਾਂ ਚਲੋ ਬਾਈ ਜੀ ਹੁਣ ਕੁਛ ਕੁ ਦਿਨਾਂ ਦਾ ਬੰਦ ਹੋਇਆ, ਸ਼ੁਕਰ ਕੀਤਾ ਡਰਾਈਵਰਾਂ ਨੇ ਵੀ ਧਰਨਾ ਲਾਇਆ ਸੀਗਾ, ਕਨੈਕਟਰਾਂ ਨੇ, ਰੋਡਵੇਜ਼ ਵਾਲਿਆਂ ਨੇ, ਸਾਰਿਆਂ ਨੇ। ਉਹਦਾ ਗਲਤ ਆ ਬਾਈ ਜੀ ਕੰਮ। ਉਹਦਾ ਫਾਇਦਾ ਤਾਂ ਹੋਇਆ ਬਾਈ ਜੀ ਜਿਹੜੇ ਸਰਕਾਰੀ ਦੇ ਬਾਰੇ ਜਿਹੜੇ ਜੌਬ ਕਰਦੇ ਸੀਗੇ ਉਹਨਾਂ ਨੂੰ ਫਾਇਦਾ ਹੋਇਆ, ਕਿਉਂਕਿ ਜਿਹੜੀਆਂ ਲੇਡੀਜ਼ ਜੌਬ ਕਰਦੀਆਂ ਹੈਗੀਆਂ ਪੰਜਾਹ ਸੱਠ ਹਜ਼ਾਰ ਉਹਨਾਂ ਦੀ ਤਨਖਾਹ ਹੋਊ ਮੰਨ ਕੇ ਚੱਲੋ, ਠੀਕ ਹੈ ਨਾ, ਤੇ ਆਹ ਜਿਹੜਾ ਕਿਰਾਇਆ ਬਚ ਗਿਆ ਵੱਖਰਾ, ਤੇ ਉਹਨਾਂ ਵਰਗਾ ਕੌਣ ਸੀ ਬਾਈ ਜੀ, ਉਹਨਾਂ ਨੇ ਤਾਂ ਲਏ ਨਜ਼ਾਰੇ।
ਜੌਬ ਕਰਦੇ ਸੀ, ਮੰਨ ਕੇ ਚਲੋ। ਹਾਂਜੀ
ਮੇਰੇ ਹਿਸਾਬ ਨਾਲ ਤਿੰਨ ਤਿੰਨ ਚਾਰ ਸਾਲ ਫ੍ਰੀ ਵਾਂਗੂ ਚੱਲ ਗਿਆ।
ਹਾਂਜੀ, ਜਦ ਚੱਲ ਗਿਆ।
ਹਾਂਜੀ
ਹੋਰ ਜ਼ਿੰਦਗੀ ਦੇ ਵਿੱਚ ਕਈ ਗੱਲਾਂ ਤੁਹਾਡੇ ਨਾਲ ਡੇਲੀ ਬੀਤਦੀਆਂ, ਤੁਹਾਡੇ ਯਾਰ ਮਿੱਤਰ, ਤੁਸੀਂ ਇੱਕ ਵਾਰੀ ਗੱਲ ਸੁਣਾਈ ਸੀ ਤੁਹਾਡਾ ਯਾਰ ਮਿੱਤਰ ਕਾਫੀ ਫਨੀ ਟਾਈਪ ਦਾ, ਤੁਸੀਂ ਉਹਨਾਂ ਨਾਲ ਵੀ ਗੱਲਾਂ ਸਾਂਝੀਆਂ ਕਰਦੇ ਆ। ਪਰ ਬਾਈ ਜੀ ਬੱਚੇ ਅੱਜ ਕੱਲ ਸਰਕਾਰੀ ਸਕੂਲ ਜਾਣਾ ਘੱਟ ਪਸੰਦ ਕਰਦੇ ਆ ਤਾਂ ਪ੍ਰਾਈਵੇਟ ਸਕੂਲ ਜਾਣਾ ਵੱਧ ਪਸੰਦ ਕਰਦੇ ਆ।
ਬਾਈ ਜੀ ਇਹ ਨਾ ਅੱਜ ਕੱਲ੍ਹ ਟ੍ਰੈਂਡ ਸੈੱਟ ਹੋ ਗਿਆ।
ਠੀਕ ਹੈ ਜੀ।
ਅਸਲ 'ਚ ਪੜ੍ਹਾਈ ਹੁਣ ਸਰਕਾਰੀ ਸਕੂਲ ਵੀ ਨਾ ਬਹੁਤ ਜ਼ਿਆਦਾ ਮਾਡਰਨ ਹੋ ਗਏ ਆ ਪਹਿਲਾਂ ਨਾਲੋਂ।
ਹਾਂਜੀ,
ਸਾਡੇ ਟਾਈਮ 'ਤੇ ਮੈਂ ਖੁਦ ਦੋ ਤਿੰਨ ਸਾਲ ਪੜ੍ਹਿਆ ਜੀ, ਉਦੋਂ ਵੀ ਸਕੂਲਾਂ 'ਚ ਪੜ੍ਹਾਈ ਬਹੁਤ ਵਧੀਆ ਸੀ, ਕਿਉਂਕਿ ਉਦੋਂ ਸਾਡੇ ਇੰਚਾਰਜ ਸੀ ਮਹਾਂਵੀਰ ਬਾਂਸਲ, ਠੀਕ ਹੈ ਜੀ।
ਠੀਕ ਹੈ ਜੀ।
ਅਤੇ ਉਹ ਚਲੋ ਇੱਕ ਬਾਣੀਆ ਪਰਿਵਾਰ ਨਾਲ ਸੰਬੰਧਿਤ ਸੀ, ਮੈਂ ਤੁਹਾਨੂੰ ਉਹਨਾਂ ਹੀ ਗੱਲ ਵੀ ਸੁਣਾਉਣਾ। ਉਹ ਸਖਤ ਨਾਲ ਸਖਤ ਸੀ, ਚੰਗੇ ਨਾਲ ਚੰਗੇ ਸੀ ਅਤੇ ਬਹੁਤ ਵਧੀਆ ਮਾਸਟਰ ਸੀ। ਅੱਜ ਕੱਲ੍ਹ ਸਾਨੂੰ ਮਿਲਦੇ ਆ, ਸਾਡੇ ਬਹੁਤ ਰਿਸਪੈਕਟਡ ਆ।
ਹਾਂਜੀ, ਠੀਕ ਹੈ ਜੀ।
ਉਹਨਾਂ ਨੂੰ ਨਾ ਕੋਈ ਪੁਲਿਸ ਮੁਲਾਜ਼ਮ ਦੱਸ ਗਿਆ ਵੀ ਜੇ ਜਵਾਕਾਂ ਨੂੰ ਪਨਿਸ਼ਮੈਂਟ ਦੇਣੀ ਆ, ਉਹ ਕੋਈ ਲੈਣ ਤਾਂ ਆਪਦੇ ਜਵਾਕ ਨੂੰ ਆਇਆ ਸੀ, ਉਹ ਇੱਕ ਸਲਾਹ ਦੇ ਗਿਆ, ਤਰੀਕਾ ਦੱਸ ਗਿਆ ਵੀ ਪਨਿਸ਼ਮੈਂਟ ਦੇਣੀ, ਤੁਸੀਂ ਤਾਂ ਕੰਨ ਫੜਾ ਲੈਂਦੇ ਆ ਤੇ ਜਵਾਕ ਤਾਂ ਖੁਸ਼ ਹੁੰਦੇ ਸਾਲੇ ਕੰਨ ਫੜ ਕੇ।
ਹਾਂਜੀ ਹਾਂਜੀ, ਤਰੀਕਾ ਦੱਸ ਗਿਆ ਉਹਨਾਂ ਨੂੰ। ਹਾਂਜੀ ਹਾਂਜੀ,
ਉਹ ਕੋਈ ਪੁਲਿਸ ਦੀ ਸੀਗੀ, ਸੀ ਆਈ ਏ ਸਟਾਫ ਦੀ, ਬੰਦਿਆਂ ਨੂੰ ਘੋੜੇ ਬਣਾਉਂਦੇ ਸੀਗੇ।
ਠੀਕ ਹੈ ਜੀ।
ਉਵੇਂ ਬਾਈ ਜੀ ਕਸਮ ਵਾਲੀ ਗੱਲ ਆ ਵੀ ਦੋਵਾਂ ਮਿੰਟਾਂ ਤੋਂ ਵੱਧ ਕਹਿੰਦੇ ਕਹਿੰਦੇ ਬੰਦੇ ਤੋਂ ਨਹੀਂ ਬਣਿਆ ਜਾਂਦਾ ਸੀਗਾ, ਤਸੱਲੀ ਹੋ ਜਾਂਦੀ ਸੀਗੀ।
ਠੀਕ ਹੈ ਜੀ।
ਤੇ ਉਹ ਸਰ ਦੀ ਥੋੜ੍ਹੀ ਜਿਹੀ ਚਲੋ ਮਿਮਿਕਰੀ ਕਰ ਦਿੰਦਾ, ਮੈਂ ਕਿਹਾ, ਹਾਂ ਭਾਈ ਕੰਮ ਕੀਤਾ ਨਹੀਂ ਫਿਰ?
ਹੂੰ
ਨਹੀਂ ਕੀਤਾ ਸਰ ਜੀ। ਚਲੋ ਫਿਰ ਬਣ ਜੋ ਘੋੜੇ ਬਣਾ ਕੇ ਸਰ ਨੇ ਕਹਿਣਾ, ਤੇ ਉਹ ਬਹੁਤ ਘੋੜੇ ਬਣੇ ਬਾਈ ਅਸੀਂ ਸਕੂਲ ਟਾਈਮ 'ਚ। ਉਹਦਾ ਲੱਪੜ ਮਾਰਦੇ ਐਂ ਲੱਗਦਾ ਜਿਵੇਂ ਕਿੱਲੋ ਦਾ ਵੱਟਾ ਕੰਨ ਨਾਲ ਹੀ ਟਾਂਗੇ ਹੁੰਦੇ ਆ।
ਦੇਖੋ ਪਹਿਲਾਂ ਸਮਿਆਂ ਦੇ ਵਿੱਚ ਟੀਚਰ ਦੀ ਆਪਾਂ ਬਹੁਤ ਇੱਜ਼ਤ ਕਰਦੇ ਸੀ, ਗੁਰੂ ਤਾਂ ਗੁਰੂ ਮੰਨਦੇ ਸੀ, ਅੱਜ ਦੇ ਟਾਈਮ 'ਚ ਨਹੀਂ ਕਰਦੇ,
ਬਹੁਤ ਜ਼ਿਆਦਾ ਹੀ ਬਾਈ ਜੀ, ਗੁਰੂ ਤਾਂ ਗੁਰੂ ਹੈ ਜੀ। ਨਹੀਂ ਨਹੀਂ ਅੱਜ ਕੱਲ੍ਹ ਨਹੀਂ ਬਾਈ, ਅੱਜ ਕੱਲ੍ਹ ਤਾਂ ਸਕੂਲ ਦੇ ਬਾਹਰ ਟਾਈਮ ਵੱਲ ਨਹੀਂ ਲੜਾਈ ਹੋਣ ਲੱਗ ਪੈਂਦੀ ਆ।
ਲੜਾਈ ਹੋਣ ਲੱਗ ਪੈਂਦੀ ਆ।
ਮੈਂ ਬਹੁਤ ਥਾਵਾਂ ਤੇ ਐਂ ਵੇਖਿਆ, ਸਾਡੇ ਟਾਈਮ ਤੇ ਇੱਕ ਸਰ ਸੀ ਰਤਿੰਦਰ ਸਿੰਘ ਲੱਲਿਆਂ ਦੇ, ਬਹੁਤ ਵਧੀਆ ਇਨਸਾਨ ਸੀ, ਚਲੋ ਅੱਜ ਕੱਲ੍ਹ ਇਸ ਦੁਨੀਆ 'ਚ ਨਹੀਂ, ਪਰ ਉਹਨਾਂ ਦੇ ਬੜੇ ਮਸ਼ਹੂਰ ਕਿੱਸੇ ਆ।
ਠੀਕ ਹੈ ਜੀ।
ਉਹਨਾਂ ਨੇ ਅਖਬਾਰ 'ਚ ਮੋਰੀ ਕੱਢ ਲੈਣੀ,
ਠੀਕ ਹੈ ਜੀ।
ਜਵਾਕਾਂ ਨੂੰ ਵਿਖਾਉਣੀ ਮੈਂ ਅਖਬਾਰ ਪੜ੍ਹਦਾ, ਤੇ ਅਖਬਾਰ ਕਾਹਦਾ ਪੜ੍ਹਨਾ ਉਹ ਤਾਂ ਵੇਖਣਾ, ਉਹ ਫਲਾਨਿਆ ਤੇਰੇ ਲਫੇੜਾ ਵੱਜੂ ਤੇਰੇ ਐਂ।
ਹਾਂਜੀ
ਮੰਨ ਲਓ ਵੀ ਉਹ ਬਹੁਤ ਫਨੀ ਸੁਭਾਅ ਦੇ ਬੰਦੇ ਸੀ। ਇੱਕ ਵਾਰੀ ਕੀ ਹੋਇਆ ਵੀ ਕਲਾਸ 'ਚ ਕੋਈ ਸ਼ਰਾਰਤੀ ਵੀ ਹੁੰਦੇ ਆ, ਤੇ ਬਲੈਕ ਬੋਰਡ ਤੇ ਕੋਈ ਲਿਖੀ ਜਾਣ, ਸਿਆਲਾਂ ਦੇ ਦਿਨ ਸੀਗੇ, ਇੱਕ ਮਗਰ ਪਿੱਛਾ ਗਾਜਰ ਖਾਈ ਜਾਵੇ, ਜਿਹੜੀ ਮਗਰੋਂ ਰੂੰਡਾ ਜਿਹਾ ਵੱਜ ਜਾਂਦਾ ਉਹਦਾ, ਉਹਨੇ ਚਲਾ ਕੇ ਮਾਰਨਾ ਤਾਂ ਚਾਹਿਆ ਉਹਨੇ ਵੀ ਬਲੈਕ ਬੋਰਡ ਤੇ ਵੱਜੇ, ਉਹ ਵੱਜਿਆ ਮਾਸਟਰ ਦੇ ਹੱਥ ਦੇ ਤੇ ਮਾਸਟਰ ਤੋਂ ਗਾਲ ਨਿਕਲ ਗਈ, ਵੱਜਣ ਸਾਰ ਚੌਕ ਛੁੱਟ ਗਿਆ, ਗਾਲ ਨਿਕਲ ਗਈ।
ਹਾਂਜੀ।
ਤੇ ਫੇਰ ਇੱਕ ਫਿਰ ਆਏ ਹੁੰਦਾ ਸੀ ਉੱਥੇ ਜਿਹੜੇ ਨੇ ਮਾਰਿਆ, ਜੇ ਤਾਂ ਉਹ ਦੱਸਦਾ ਤਾਂ ਠੀਕ ਆ, ਦੱਸਦਾ ਕੌਣ ਸੀਗਾ? ਸ਼ਰਾਰਤੀ ਜਿਹੜੇ ਹੁੰਦੇ ਆ ਉਹ ਥੋੜੇ ਜਿਹੇ ਹੁੰਦੇ ਵੀ ਸਪੋਰਟਸ ਵਾਲੇ ਆ, ਤੇ ਉਹਨਾਂ ਦਾ ਹੱਥ ਵੀ, ਪਰ ਮਗਰੋਂ ਜੇ ਮਾਸਟਰ ਕੁੱਟ ਜੂਗਾ ਨਾ ਲਏ ਤੋਂ ਬਾਅਦ ਚ ਉਹ ਘੇਰ ਲੈਂਦੇ ਸੀਗੇ, ਉਹ ਫਿਰ ਕਲਾਸ ਦਾ ਇੱਕ ਹੋ ਜਾਂਦੇ,
ਸਪੋਰਟਸ ਵਾਲੀ ਆ ਜੀ। ਹਾਂ, ਉੱਪਰ ਕਹਿੰਦੇ ਐਸੀ ਤਾਂ ਦੱਸਣਾ ਨਹੀਂ ਕਿ ਕੁੱਟ ਸਾਰੀ ਕਲਾਸ ਦੇ ਪੈ ਜੇ ਪੈਂਦੇ ਸੀ।
ਸਾਰੀ ਕਲਾਸ ਦੇ ਪੈਂਦੀ ਸੀ ਬਾਈ ਜੀ, ਫਿਰ ਕੰਨ ਫੜਾ ਕੇ ਤੇ ਮਗਰੋਂ ਚੱਪਲ ਲਾ ਲੈਂਦੇ ਸੀ ਉਹ।
ਹੂੰ।
ਤੇ ਊਂ ਬਹੁਤ ਵਧੀਆ ਇਨਸਾਨ ਸੀਗੇ ਉਹ,
ਉਦੋਂ ਆਪਣੇ ਵੀ ਸਾਰਿਆਂ ਮਾਂ ਪਿਓ ਦੇ ਸਹਿਣਸ਼ੀਲਤਾ ਸੀ।
ਬਹੁਤ ਜ਼ਿਆਦਾ ਬਾਈ ਜੀ।
ਇੱਕ ਬਾਈ ਜੀ ਮੇਨ ਗੱਲ ਕੀ, ਤੁਹਾਡੇ ਟੀਮ ਦੇ ਵਿੱਚ ਤੁਸੀਂ ਸਾਰੇ ਯਾਰ ਮਿੱਤਰ ਆ, ਸਾਰੇ ਇਕੱਠੇ ਪੜ੍ਹੇ ਲਿਖੇ ਆ, ਤਾਂ ਤੁਹਾਡੇ ਇੱਕ ਇੱਕ ਮੇਰਾ ਮਿੱਤਰ ਆ, ਖਾਸ ਮਿੱਤਰ ਕਹਿ ਸਕਦੇ ਆ ਆਪਾਂ, ਵੀਡੀਓ 'ਚ ਬਹੁਤ ਤੁਹਾਨੂੰ ਦੇਖਿਆ ਉਹਦੇ ਨਾਲ ਗੱਲਬਾਤ ਕਰਦੇ, ਜਿਹਨੂੰ ਤੁਸੀਂ ਮੋਟਾ ਕਹਿੰਦੇ ਹੁੰਦੇ ਆ।
ਜੀ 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 ਸਰ। ਹਾਂਜੀ ਹਾਂਜੀ। ਅੱਛਾ, ਲਾਡੀ ਮੋਟਾ, ਹਾਂਜੀ।
ਹਾਂਜੀ, ਉਹ ਉਹਨਾਂ ਬਾਰੇ ਕੁਝ ਗੱਲਾਂ ਦੱਸੋ ਜੀ।
ਉਹ ਬਾਈ ਜੀ ਇਸ ਟਾਈਮ ਤਾਂ ਚਲੋ ਕੁਵੈਤ ਚ ਆ, ਕੋਈ ਪਰਿਵਾਰਕ ਆਰਥਿਕ ਹਨਾ ਆਰਥਿਕ ਮਦਦ ਕਰਨ ਵਾਸਤੇ, ਹਾਂਜੀ, ਉੱਥੇ ਚਲੋ ਆਪਣਾ ਚਲੇ ਗਏ ਆ, ਪਰ ਵਧੀਆ ਇਨਸਾਨ ਆ ਆਪਣਾ ਸੱਜਣਾ ਉਹ।
ਠੀਕ ਹੈ ਜੀ। ਕੋਈ ਆਦਾ ਕਾਰੋਬਾਰ ਸੈੱਟ ਆ ਗਿਆ ਉੱਥੇ ਉਹਨਾਂ ਦਾ। ਹਾਂਜੀ,
ਅੱਜ ਕੱਲ੍ਹ ਹੁੰਦੀ ਆਪਣੀ ਗੱਲ ਉਹ ਭਰਾ ਨਾਲ ਵੀ, ਉਹਨਾਂ ਨਾਲ ਵੀ ਬਾਈ ਜੀ ਬੜੇ ਕਿੱਸੇ ਆ ਬੜੇ।
ਠੀਕ ਹੈ ਜੀ।
ਇੱਕ ਵਾਰੀ ਅਸੀਂ ਉਹਨੂੰ ਛੇੜਤਾ, ਓਏ ਤੂੰ ਐਂ ਨਾ ਬੋਲਿਆ ਕਰ, ਤੇਰਾ ਪਤਾ ਲੱਗ ਜਾਂਦਾ ਵੀ।
ਬੋਲੀ ਦਾ
ਮੇਰਾ ਨਹੀਂ ਕਹਿੰਦਾ ਪਤਾ ਲੱਗਦਾ, ਇਹੀ ਕਹ ਤੇਰਾ ਪਤਾ ਲੱਗ ਜਾਂਦਾ, ਤੂੰ ਐਵੇਂ ਨਾ ਬੋਲਿਆ ਕਰ, ਬੰਦਾ ਕੰਮਦਾ ਵੇਖ ਲਿਆ ਕਰ ਯਾਰ, ਤੂੰ ਹੌਲੀ ਬੋਲਿਆ ਕਰ, ਜਦੋਂ ਆਏ ਤੂੰ ਫਾੜ ਦੇ ਨੇ ਬੋਲਦਾ, ਅਗਲਾ ਕਹਿੰਦਾ ਯਾਰ ਆਈਡੀਆ ਲਾ ਲੈਂਦੇ।
ਹੌਲੀ ਬੋਲਿਆ ਕਰ, ਆਈਡੀ ਲੈ ਲੈਂਦਾ।
ਤੇ ਚਲੋ ਜੀ ਨਹੀਂ ਮੰਨਿਆ, ਉਹ ਆਂਹਦਾ ਮੇਰਾ ਨਹੀਂ ਪਤਾ ਲੱਗ ਸਕਦਾ, ਸਾਰੀ ਦੁਨੀਆ ਦਾ ਪਤਾ ਲੱਗ ਜੂ। ਇਹ ਕਹ ਤੇਰਾ ਪਤਾ ਲੱਗ ਜਾਣਾ, ਤੂੰ ਨਾ ਜਦ।
ਹੂੰ।
ਨਹੀਂ ਨਹੀਂ ਮੇਰਾ ਨਹੀਂ ਪਤਾ ਲੱਗਦਾ। ਤੇ ਉਹ ਮੈਂ ਕਿਹਾ ਚੱਲ ਐਂ ਦੱਸ ਫਿਰ, ਬੁੜੀਆਂ ਜਦੋਂ ਧਾਰ ਕੱਢਦੀਆਂ ਤੇ ਦੁੱਧ ਦੇ ਉੱਤੇ ਕੀ ਆ ਜਾਂਦਾ?
ਬਾਲਟੀ ਦੇ ਵਿੱਚ
ਤੇ ਬਣਾ ਸਵਾਰ ਕੇ ਕਹਿੰਦਾ ਝਿੱਗ। ਮੈਂ ਕਿਹਾ ਠੀਕ ਆ ਭਰਾਵਾ। ਉਹ ਬੰਦੇ ਹੱਸ ਪਏ ਤੇ ਮੁੜ ਕੇ ਕਜੂਜ ਹੋ ਗਿਆ। ਉਹ ਬੰਦਾ ਵਧੀਆ ਹੀ, ਉਹਨੂੰ ਜਿੰਨਾ ਮਰਜ਼ੀ ਹਾਸਾ ਮਖੌਲ ਕਰੀ ਜਾਓ ਜੀ, ਗੁੱਸਾ ਨਹੀਂ ਕਰਦਾ।
ਚੂਜ਼ ਹੋ ਗਿਆ।
ਉਹਦੇ ਨਾਲ ਬੜੇ ਕਿੱਸੇ ਸੀਗੇ। ਸਕੂਲ ਟਾਈਮ ਤੇ ਸਾਡੇ ਇੱਕ ਸਰ ਹੁੰਦੇ ਸੀਗੇ, ਉਹ ਵੀ ਇਸ ਟਾਈਮ ਚਲੋ ਨਹੀਂ, ਉਹਨੂੰ ਹੁੜੀ ਬਾਬਾ ਕਹਿੰਦੇ, ਸਰਕਾਰੀ ਸਕੂਲ ਵਾਲੇ ਦੱਸ ਦੇਣਗੇ ਮੈਨੂੰ, ਉਹਨਾਂ ਦਾ ਹੁਣ ਨਾਂ ਥੋੜ੍ਹਾ ਜਿਹਾ ਦਿਮਾਗ ਚੋਂ ਵੀ ਗਲਤ ਨਾ ਲਿਆ ਜਾਵੇ।
ਹਾਂਜੀ, ਗਲਤ ਨਾ ਲਿਆ ਜਾਵੇ। ਹਾਂਜੀ,
ਤੇ ਬਹੁਤ ਉਹਨਾਂ ਦੀ ਹਾਈਟ ਕਾਫੀ ਜ਼ਿਆਦਾ ਸੀਗੀ, ਤਕਰੀਬਨ ਸਾਢੇ ਛੇ ਫੁੱਟ ਤੋਂ ਵੀ ਇੱਕ ਦੋ ਇੰਚ ਉੱਚੇ ਹੋਣਗੇ।
ਠੀਕ ਹੈ ਜੀ। ਹੂੰ ਹੂੰ।
ਤੇ ਸਾਡੀ ਕਲਾਸ 'ਚ ਇੱਕ ਸਟੂਡੈਂਟ ਸੀ, ਆਪਣਾ ਬੈਸਟ ਫਰੈਂਡ ਰਿਹਾ ਉਹ ਸਕੂਲ ਟਾਈਮ ਤੇ, ਹਰਕਮਲਜੀਤ ਸਿੰਘ ਉਰਫ ਲੱਪਾ, ਕ੍ਰਿਕਟ ਦਾ ਵਧੀਆ ਪਲੇਅਰ ਸੀ, ਸਰਕਾਰੀ ਸਕੂਲ ਵੱਲੋਂ ਵੀ ਖੇਡਿਆ, ਐਸਕੇ ਸਕੂਲ ਵੱਲੋਂ ਵੀ, ਚਲੋ ਅਸੀਂ ਇਕੱਠੇ ਖੇਡੇ ਹਾਂ, ਬਾਅਦ 'ਚ ਵੀ ਮੁੰਡਾ ਕਾਫੀ ਅੱਗੇ ਤੱਕ ਗਿਆ।
ਠੀਕ ਹੈ ਜੀ। ਲੱਪਾ।
ਅੱਜ ਕੱਲ੍ਹ ਕਾਸਕੋ ਕ੍ਰਿਕਟ ਦੇ ਮੈਚ ਖੇਡਦਾ ਜੀ ਉਹ। ਤੇ ਉਹ ਸਾਡੀ ਤਿੰਨਾਂ ਜਣਿਆਂ ਦੀ ਜੋਟੀ ਹੁੰਦੀ ਸੀ, ਮੇਰੀ, ਲੱਪੇ ਦੀ ਤੇ ਬਾਕਰ ਦੀ। ਤੇ ਚਲੋ ਜੀ, ਹੁੜੀ ਬਾਬਾ ਸਰ ਸੀਗੇ ਜਿਹੜੇ, ਉਹਨਾਂ ਨੇ ਨਾ ਇੱਕ ਵਾਰੀ ਐਪਲੀਕੇਸ਼ਨ ਲਿਖਾਈ ਰਿਮਿਸ਼ਨ ਆਫ ਫਾਈਨ the.
ਹਾਂਜੀ।
ਰਿਮਿਸ਼ਨ ਆਫ ਫਾਈਨ the application ਲਿਖਾ ਲਈ ਤੇ ਹੁਣ ਮੰਨ ਲਓ ਮੈਂ ਮੂਹਰੇ ਬੈਠਾ, ਮੇਰੇ ਮਗਰ ਲੱਪਾ ਬੈਠਾ, ਲੱਪੇ ਦੇ ਮਗਰ ਬਾਕਰ ਬੈਠਾ। ਮੈਂ ਤਾਂ ਲਿਖ ਲਈ, ਉਹ ਮੈਨੂੰ ਹੁਣ ਮਗਰੋਂ ਚੁੰਨੀਆਂ ਵੱਢੇ, ਕਦੇ ਰੋੜੀ ਮਾਰੇ ਚੱਕ ਕੇ, ਕਦੇ ਕੁਛ ਕਰੇ, ਕਿਉਂਕਿ ਇੰਨੀ ਇੰਨੀ ਵੈਤੇ ਤਾਂ ਬੈਠੇ ਸੀਗੇ ਨਾਲ ਨਾਲ।
ਹਾਂ, ਨਾਲ ਨਾਲ ਹੁੰਦੇ।
ਤੇ ਮੈਂ ਚਲੋ ਜੀ ਗੋਡੇ ਤੇ ਧਰ ਲਈ ਤੇ ਉਹਨੇ ਵੀ ਲਿਖਤੀ, ਤੇ ਉਹ ਉਹਦੇ ਮਗਰ ਉਹ ਬੈਠਾ ਸੀ, ਉਹ ਉਹਦੇ ਕੂਹਣੀਆਂ ਮਾਰੇ, ਤੈਨੂੰ ਉਹਨੇ ਲਿਖਾਈ ਆ ਤੂੰ ਲਿਖਾ, ਨਹੀਂ ਮੈਂ ਦੱਸਦਾ।
ਦੱਸਦਾ।
ਤੇ ਚਲੋ ਜੀ ਉਹਨੇ ਵੀ ਲਿਖ ਲਈ। ਉਹ ਹਜੇ ਅੱਧ ਪਚੱਧੀ ਬਾਕਰ ਨੇ ਤਾਂ ਲਿਖੀ, ਉਦੋਂ ਮਾਸਟਰ ਨੇ ਉਹ ਫੜ ਲਿਆ ਕੇ, ਸਾਰਿਆਂ ਦੇ ਟੈਸਟ ਫੜ ਲਏ।
ਹਾਂਜੀ।
ਚਲੋ ਜੀ ਉਹ- ਉਹਨੇ ਆਵਾਜ਼ ਮਾਰ ਲਈ ਸਰ ਨੇ, ਕਹਿੰਦਾ ਵੀ ਅਮਰਦੀਪ ਸਿੰਘ। ਮੈਂ ਉੱਠ ਕੇ ਖੜਾ ਹੋ ਗਿਆ। ਮੈਨੂੰ ਕਹਿੰਦਾ ਵੀ ਆ ਜਾ ਪੁੱਤ, ਇੱਥੇ ਖੜ ਜਾ। ਮੈਂ ਕਿਹਾ ਠੀਕ ਹੈ ਜੀ। ਹਰਕਮਲਜੀਤ ਸਿੰਘ ਕਹਿੰਦਾ ਤੂੰ ਵੀ ਆ ਜਾ, ਇੱਥੇ ਖੜ ਜਾ। ਕਹਿੰਦਾ ਐਂ ਦੱਸੋ, ਤੂੰ ਇਹ ਤੋਂ ਨਕਲ ਮਾਰੀ ਹੈ ਕਿ ਇਹਨੇ ਤੇਰੇ ਤੋਂ ਨਕਲ ਮਾਰੀ ਹੈ?
ਹੂੰ।
ਮੈਂ ਉਹਨੂੰ ਲੱਪੇ ਦੇ ਮੂੰਹ ਵੱਲ ਵੇਖਾਂ, ਕਦੇ ਸਰ ਦੇ ਮੂੰਹ ਵੱਲ ਵੇਖਾਂ ਵੀ ਲੱਪਾ ਕੀ ਬੋਲਦਾ, ਲੱਪਾ ਮੇਰੇ ਮੂੰਹ ਵੱਲ ਵੇਖ ਕੇ ਵੀ ਇਹ ਕੀ ਬੋਲਦਾ।
ਹਾਂ।
ਮੈਂ ਕਿਹਾ ਸਰ ਜੀ ਕਿਸੇ ਤੋਂ ਨਹੀਂ ਨਕਲ ਮਾਰੀ, ਵੀ ਯਾਦ ਕੀਤੀ ਸੀਗੀ ਤੇ ਨਹੀਂ, ਭਾਵੇਂ ਤੁਸੀਂ ਸੁਣ ਲਓ। ਉਹ ਆਂਹਦਾ ਕੋਈ ਨਹੀਂ, ਦੱਸਦਾ ਨਾ, ਇੱਕ ਮਿੰਟ। ਉਹਨੇ ਚਲੋ ਦੁਬਾਰਾ ਪੜ੍ਹੀ ਸਾਰੀ, ਪੜ੍ਹੀ ਤੇ ਮੁੜ ਕੇ ਲੱਪੇ ਦੀ ਵੀ ਪੜ੍ਹੀ। ਮੈਨੂੰ ਕਹਿੰਦਾ ਤੇਰਾ ਨਾਂ ਕੀ ਆ? ਮੈਂ ਕਿਹਾ ਜੀ ਅਮਰਦੀਪ ਸਿੰਘ। ਤੇ ਲੱਪੇ ਨੂੰ ਕਹਿੰਦਾ ਤੇਰਾ ਨਾਂ ਕੀ ਆ? ਕਹਿੰਦਾ ਜੀ ਹਰਕਮਲਜੀਤ ਸਿੰਘ। ਕਹਿੰਦਾ ਤੇ ਆ ਆਪਦੇ ਪਿਓ ਦਾ ਨਾਂ ਵੀ ਲਿਖਤਾ, ਆਂਹਦਾ ਨਕਲ ਮਾਰੀ ਸੀ। ਨਕਲ ਸਾਲਿਆ ਅਕਲ ਨਾਲ ਵੱਜਦੀ ਆ।
ਹੂੰ।
ਸਿਆਣਿਆਂ ਦੇ ਵੀ ਦੇ ਉਹਨੇ ਚਲੋ ਕਹਿਣਾ ਨਹੀਂ ਹੁਣ ਵੀ ਦੇ, ਆਂਹਦਾ ਜੇ ਅਕਲ ਨਾ ਹੋਈ, ਗਾਲ ਕੱਢ ਕੇ ਸਰ ਕਹਿੰਦਾ, ਕਿਉਂ ਮਾਝੇ ਦਾ ਸੀ ਉਹ, ਮਾਝੇ ਵਾਲੇ ਸਰ ਗਾਲ ਕੱਢਦੇ ਆ।
ਹੂੰ। ਮਾਝੇ ਸੀ, ਹਾਂ।
ਉਹ ਆਏ ਸੀ ਵੀ ਉਦੋਂ ਸਕੂਲ ਦੇ ਟਾਈਮ ਹਾਸਾ ਠੱਠਾ ਸੀ। ਸਾਡੇ ਇੱਕ ਸਰ ਸੀ ਜਗਰੂਪ ਸਰ, ਉਹ ਚਲੋ ਖਾਂਦੇ ਪੀਂਦੇ ਸੀ ਉਸ ਟਾਈਮ, ਉਹ ਗੱਲ ਤੋਂ ਬਿਨਾਂ ਗੱਲ ਹੀ ਨਹੀਂ ਕਰਦੇ।
ਹੂੰ। ਗੱਲ ਨਹੀਂ ਕਰਦੇ ਸੀ।
ਆਏ ਨਾ ਉਸ ਟਾਈਮ ਦਾ ਮਾਹੌਲ ਬਾਈ ਜੀ, ਉਸ ਟਾਈਮ ਦਾ ਮੈਂ ਤਾਂ।